Punjab ਕੈਬਨਿਟ ਦੀ ਅੱਜ ਦੀ ਹੋਈ ਮੀਟਿੰਗ ਦੇ ਵਿੱਚ ਕਈ ਵੱਡੇ ਫੈਸਲੇ ਲਿੱਤੇ ਗਏ ਨੇ। ਦੱਸ ਦਈਏ ਕਿ ਅੱਜ Punjab ਕੈਬਨਿਟ ਦੀ ਇੱਕ ਅਹਿਮ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਕਈ ਵੱਡੇ ਫੈਸਲਿਆਂ ਤੇ ਚਰਚਾ ਕੀਤੀ ਜਾਂਦੀ ਹੈ ਅਤੇ ਕਈ ਫੈਸਲਿਆਂ ਦੇ ਉੱਤੇ ਮੋਹਰ ਵੀ ਲਗਾ ਦਿੱਤੀ ਜਾਂਦੀ ਹੈ। ਸਰਕਾਰ ਹੁਣ ਗਰੁੱਪ ਡੀ ਦੇ ਲਈ ਉਮਰ ਯੋਗਤਾ 2 ਸਾਲ ਵਧਾਉਣ ਜਾ ਰਹੀ ਹੈ, ਵਧਾ ਦਿੱਤੀ ਗਈ ਹੈ। ਇਸ ਫੈਸਲੇ ਦੀ ਜਾਣਕਾਰੀ ਹੈ ਜੋ ਕਿ ਸਾਂਝੀ ਕੀਤੀ ਹੈ Punjab ਕੈਬਨਿਟ ਮੰਤਰੀ ਹਰਪਾਲ ਚੀਮਾ ਨੇ। ਮੀਟਿੰਗ ਦੇ ਵਿੱਚ ਹੋਏ ਫੈਸਲਿਆਂ ਦੀ ਸਾਰੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਲੋਕਾਂ ਦੇ ਨਾਲ। ਸੋ ਦੱਸ ਦਈਏ ਕਿ ਹੁਣ ਗਰੁੱਪ ਡੀ ਭਰਤੀ ਦੀ ਉਮਰ ਵਾਲੇ ਲੋਕ ਨੇ ਜੋ, ਉਹਨਾਂ ਦੀ ਸੀਮਾ ਵੈ ਵਧਾ ਦਿੱਤੀ ਗਈ ਹੈ। ਮੰਤਰੀ ਚੀਮਾ ਨੇ ਇਹ ਜਾਣਕਾਰੀ ਦਿੱਤੀ ਹੈ। 18 ਤੋਂ 35 ਸਾਲ ਪਹਿਲਾਂ ਉਮਰ ਸੀ, ਪਰ ਹੁਣ ਉਮਰ ਯੋਗਤਾ ਨੂੰ 2 ਸਾਲ ਹੋਰ ਵਧਾ ਦਿੱਤਾ ਗਿਆ ਹੈ, ਯਾਨੀ ਕਿ ਗਰੁੱਪ ਡੀ ਯਾਨੀ ਕਿ ਕਲਾਸ 4 ਦੀਆਂ ਨੌਕਰੀਆਂ ਨੇ ਜੋ, ਉਹਨਾਂ ਦੇ ਵਿੱਚ ਉਮਰ ਜੋ ਕਿ 18 ਤੋਂ 35 ਸਾਲ ਸੀ ਪਹਿਲਾਂ, ਹੁਣ ਉਮਰ ਯੋਗਤਾ ਦੇ ਵਿੱਚ 2 ਸਾਲ ਦਾ ਵਾਧਾ ਕਰਨ ਦੇ ਨਾਲ 18 ਤੋਂ 37 ਸਾਲ ਉਮਰ ਯੋਗਤਾ ਹੋਵੇਗੀ। ਸੋ ਹੁਣ ਸਰਕਾਰ ਦੇ ਵੱਲੋਂ ਗਰੁੱਪ ਡੀ ਦੀ ਨੌਕਰੀਆਂ ਦੀ ਭਰਤੀ ਦੇ ਲਈ ਵੱਡੀ ਰਾਹਤ ਵਾਲੀ ਖਬਰ ਹੈ, ਕਿਉਂਕਿ 2 ਸਾਲ ਦੇ ਵਾਧੇ ਦੇ ਨਾਲ ਕਈ ਲੋਕਾਂ ਨੂੰ ਹੁਣ ਫਾਇਦਾ ਹੋਣ ਜਾ ਰਿਹਾ ਹੈ। ਇਸ ਦੇ ਨਾਲ ਨਾਲ ਬੀਜ ਐਕਟ ਦੇ ਵਿੱਚ ਵੀ Punjab ਸਰਕਾਰ ਦੇ ਵੱਲੋਂ ਸੋਧ ਕੀਤੀ ਗਈ ਹੈ। ਸੋ ਦੱਸ ਦਈਏ ਕਿ Cabinet Meeting ਦੇ ਵਿੱਚ ਇਹ ਗੱਲ ਉੱਠਦੀ ਹੈ, ਘਟੀਆ ਬੀਜ ਮਾਰਕੀਟਿੰਗ ਕਰਨ ਵਾਲਿਆਂ ਦੇ ਉੱਤੇ ਸਖਤਾਈ ਕਰਨ ਦੀ ਵੀ ਗੱਲ ਸਾਹਮਣੇ ਆਉਂਦੀ ਹੈ ਅਤੇ ਜੁਰਮਾਨਾ ਲਗਾਉਣ ਦੇ ਉੱਤੇ ਵੀ ਫੈਸਲਾ ਲੈ ਲਿੱਤਾ ਜਾਂਦਾ ਹੈ। ਸੋ ਅੱਜ ਇੱਕ ਹੋਰ ਵੱਡੇ ਮੁੱਦੇ ਦੇ ਉੱਤੇ ਮੋਹਰ ਲਗਾ ਦਿੱਤੀ ਹੈ Punjab ਕੈਬਨਿਟ ਨੇ। ਬੀਜ ਐਕਟ 1966 ਦੇ ਵਿੱਚ ਸੋਧ ਕੀਤੀ ਹੈ। ਮੰਤਰੀ ਹਰਪਾਲ ਚੀਮਾ ਨੇ ਜੋ ਕਿ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ Punjab ਦੇ ਕਿਸਾਨਾਂ ਦੀ ਇਹ ਮੰਗ ਸੀ, ਲੰਬੇ ਸਮੇਂ ਤੋਂ Punjab ਦੇ ਕਿਸਾਨਾਂ ਦੀ ਮੰਗ ਨੂੰ ਪੂਰਾ ਕੀਤਾ ਗਿਆ ਹੈ ਕਿ ਮਾਰਕੀਟ ਦੇ ਵਿੱਚ ਘਟੀਆ ਬੀਜ ਆਉਂਦੇ ਨੇ ਔਰ ਇਹਨਾਂ ਘਟੀਆ ਬੀਜਾਂ ਕਰਕੇ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਵੈ ਔਰ ਇਹਨਾਂ ਖਿਲਾਫ ਕਾਰਵਾਈ ਦੀ ਮੰਗ ਅਕਸਰ ਕਿਸਾਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਸੋ ਹੁਣ ਇਸ ਮੰਗ ਦੇ ਉੱਤੇ ਵੀ ਮੋਹਰ ਲਗਾ ਦਿੱਤੀ ਹੈ Punjab ਸਰਕਾਰ ਦੇ ਵੱਲੋਂ। ਹੁਣ ਘਟੀਆ ਬੀਜ ਵੇਚਣ ਵਾਲੇ, ਮਾਰਕੀਟਿੰਗ ਕਰਨ ਵਾਲਿਆਂ ਦੇ ਖਿਲਾਫ ਵੱਡੇ ਪੱਧਰ ਦੇ ਉੱਤੇ ਕਾਰਵਾਈ ਹੁੰਦੀ ਦਿਖਾਈ ਦੇ ਸਕਦੀ ਹੈ। ਜੋ ਉਤਪਾਦਕ ਨੇ, ਉਹਨਾਂ ਵੱਲੋਂ ਅਪਰਾਧ ਜੇਕਰ ਇਹ ਕੀਤਾ ਜਾਂਦਾ ਹੈ ਤਾਂ 1 ਤੋਂ 2 ਸਾਲ ਦੀ ਸਜ਼ਾ ਕੀਤੀ ਜਾ ਸਕਦੀ ਹੈ ਅਤੇ 5 ਲੱਖ ਰੁਪਏ ਤੱਕ ਦਾ ਜੁਰਮਾਨਾ ਵੀ ਹੋ ਸਕਦਾ ਹੈ। ਸੋ ਉਤਪਾਦਕ ਦੂਸਰੀ ਵਾਰ ਅਜਿਹਾ ਅਪਰਾਧ ਜੇਕਰ ਕਰਦੇ ਨੇ, ਜੇਕਰ ਮੁੜ ਤੋਂ ਜੋ ਮਾਰਕੀਟ ਦੇ ਵਿੱਚ ਘਟੀਆ ਬੀਜਾਂ ਦੀ ਮਾਰਕੀਟਿੰਗ ਕਰਦੇ ਨੇ, ਵੇਚਦੇ ਨੇ, ਤਾਂ ਸਜ਼ਾ ਹੋਰ ਵੀ ਜ਼ਿਆਦਾ ਸਖਤ ਹੋ ਜਾਵੇਗੀ। 1 ਤੋਂ 2 ਸਾਲ ਦੀ ਸਜ਼ਾ ਨੂੰ ਜੇਕਰ ਦੁਬਾਰਾ ਅਜਿਹਾ ਕੰਮ ਕਰਦੇ ਨੇ ਤਾਂ 2 ਤੋਂ 3 ਸਾਲ ਦੀ ਸਜ਼ਾ ਹੋ ਜਾਵੇਗੀ ਤੇ ਜੁਰਮਾਨਾ ਵੇ ਜੋ ਕਿ ਸਿੱਧਾ 5 ਲੱਖ ਤੋਂ 50 ਲੱਖ ਤੋਂ ਰੁਪਏ ਤੱਕ ਦਾ ਲਗਾ ਦਿੱਤਾ ਜਾਵੇਗਾ। ਸੋ ਹੁਣ ਡੀਲਰਾਂ ਨੂੰ ਵੀ ਸਜ਼ਾ ਦਿੱਤੀ ਜਾਵੇਗੀ। ਬੀਜ ਦੇ ਲਈ ਜੋ ਘਟੀਆ ਮਾਰਕੀਟਿੰਗ ਕਰ ਰਹੇ ਨੇ, ਜੇਕਰ ਕੋਈ ਡੀਲਰ ਜਾਂ ਵਿਅਕਤੀ ਇਹ ਅਪਰਾਧ ਕਰਦਾ ਹੈ ਤਾਂ 6 ਮਹੀਨਿਆਂ ਦੀ ਸਜ਼ਾ, 1 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, 1 ਲੱਖ ਤੋਂ 5 ਲੱਖ ਤੱਕ ਜੁਰਮਾਨਾ ਹੋ ਸਕਦਾ ਹੈ ਔਰ ਸਜ਼ਾ ਦੇ ਵਿੱਚ ਜੇਕਰ ਇਹ ਦੋਸ਼ ਦੁਬਾਰਾ ਕੀਤਾ ਜਾਵੇ ਤਾਂ ਵਾਧਾ ਹੋ ਸਕਦਾ ਹੈ। 2 ਸਾਲ ਦੀ ਸਜ਼ਾ ਹੋ ਸਕਦੀ ਹੈ, ਜੁਰਮਾਨਾ 10 ਲੱਖ ਤੱਕ ਦਾ ਹੋ ਸਕਦਾ ਹੈ। ਸੋ ਇਹ ਜਾਣਕਾਰੀ ਸਾਂਝੀ ਕੀਤੀ ਹੈ। ਅੱਜ Punjab ਕੈਬਨਿਟ ਦੀ ਮੀਟਿੰਗ ਹੋਈ ਹੈ, ਜੋ ਹਰਪਾਲ ਚੀਮਾ ਕੈਬਨਿਟ ਮੰਤਰੀ, ਉਹਨਾਂ ਵੱਲੋਂ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਇਸ ਮੀਟਿੰਗ ਦੇ ਵਿੱਚ ਕਈ ਵੱਡੇ ਫੈਸਲੇ ਲਿੱਤੇ ਗਏ ਨੇ ਔਰ ਇਹਨਾਂ ਫੈਸਲਿਆਂ ਦੇ ਵਿੱਚ ਹੁਣ ਆਮ ਲੋਕਾਂ ਦਾ ਹੋਰ ਵੀ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਗਰੁੱਪ ਡੀ ਦੇ ਮੁਲਾਜ਼ਮ ਨੇ ਜੋ, ਉਹਨਾਂ ਨੂੰ ਵੀ ਫਾਇਦਾ ਹੋਵੇਗਾ। ਜੋ ਨਵੀਂ ਭਰਤੀਆਂ ਨੇ, ਉਮਰ ਯੋਗਤਾ ਹੈ ਜੋ ਕਾਫੀ ਜ਼ਿਆਦਾ ਵਧਾ ਦਿੱਤੀ ਗਈ ਹੈ। 2 ਸਾਲ ਦਾ ਫਰਕ ਕਈ ਲੋਕਾਂ ਨੂੰ ਇੱਕ ਨਵਾਂ ਮੌਕਾ ਦੇਵੇਗਾ ਅਤੇ ਬੀਜ ਐਕਟ ਦੇ ਲੰਬੇ ਸਮੇਂ ਤੋਂ ਹੋ ਰਹੀ ਮੰਗ ਨੂੰ ਲੈ ਕੇ ਕਿਸਾਨਾਂ ਦੀ ਇਸ ਮੰਗ ਨੂੰ ਵੀ ਅੱਜ ਪੂਰਾ ਕਰ ਦਿੱਤਾ ਗਿਆ ਹੈ। Punjab ਕੈਬਨਿਟ ਦੀ ਅੱਜ ਦੀ ਹੋਈ ਮੀਟਿੰਗ ਦੇ ਵਿੱਚ ਕਈ ਵੱਡੇ ਫੈਸਲੇ ਲਿੱਤੇ ਗਏ ਨੇ। ਦੱਸ ਦਈਏ ਕਿ ਅੱਜ Punjab ਕੈਬਨਿਟ ਦੀ ਇੱਕ ਅਹਿਮ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਕਈ ਵੱਡੇ ਫੈਸਲਿਆਂ ਤੇ ਚਰਚਾ ਕੀਤੀ ਜਾਂਦੀ ਹੈ ਅਤੇ ਕਈ ਫੈਸਲਿਆਂ ਦੇ ਉੱਤੇ ਮੋਹਰ ਵੀ ਲਗਾ ਦਿੱਤੀ ਜਾਂਦੀ ਹੈ। ਸਰਕਾਰ ਹੁਣ ਗਰੁੱਪ ਡੀ ਦੇ ਲਈ ਉਮਰ ਯੋਗਤਾ 2 ਸਾਲ ਵਧਾਉਣ ਜਾ ਰਹੀ ਹੈ, ਵਧਾ ਦਿੱਤੀ ਗਈ ਹੈ। ਇਸ ਫੈਸਲੇ ਦੀ ਜਾਣਕਾਰੀ ਹੈ ਜੋ ਕਿ ਸਾਂਝੀ ਕੀਤੀ ਹੈ Punjab ਕੈਬਨਿਟ ਮੰਤਰੀ ਹਰਪਾਲ ਚੀਮਾ ਨੇ। ਮੀਟਿੰਗ ਦੇ ਵਿੱਚ ਹੋਏ ਫੈਸਲਿਆਂ ਦੀ ਸਾਰੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ ਲੋਕਾਂ ਦੇ ਨਾਲ। ਸੋ ਦੱਸ ਦਈਏ ਕਿ ਹੁਣ ਗਰੁੱਪ ਡੀ ਭਰਤੀ ਦੀ ਉਮਰ ਵਾਲੇ ਲੋਕ ਨੇ ਜੋ, ਉਹਨਾਂ ਦੀ ਸੀਮਾ ਵੈ ਵਧਾ ਦਿੱਤੀ ਗਈ ਹੈ। ਮੰਤਰੀ ਚੀਮਾ ਨੇ ਇਹ ਜਾਣਕਾਰੀ ਦਿੱਤੀ ਹੈ। 18 ਤੋਂ 35 ਸਾਲ ਪਹਿਲਾਂ ਉਮਰ ਸੀ, ਪਰ ਹੁਣ ਉਮਰ ਯੋਗਤਾ ਨੂੰ 2 ਸਾਲ ਹੋਰ ਵਧਾ ਦਿੱਤਾ ਗਿਆ ਹੈ, ਯਾਨੀ ਕਿ ਗਰੁੱਪ ਡੀ ਯਾਨੀ ਕਿ ਕਲਾਸ 4 ਦੀਆਂ ਨੌਕਰੀਆਂ ਨੇ ਜੋ, ਉਹਨਾਂ ਦੇ ਵਿੱਚ ਉਮਰ ਜੋ ਕਿ 18 ਤੋਂ 35 ਸਾਲ ਸੀ ਪਹਿਲਾਂ, ਹੁਣ ਉਮਰ ਯੋਗਤਾ ਦੇ ਵਿੱਚ 2 ਸਾਲ ਦਾ ਵਾਧਾ ਕਰਨ ਦੇ ਨਾਲ 18 ਤੋਂ 37 ਸਾਲ ਉਮਰ ਯੋਗਤਾ ਹੋਵੇਗੀ। ਸੋ ਹੁਣ ਸਰਕਾਰ ਦੇ ਵੱਲੋਂ ਗਰੁੱਪ ਡੀ ਦੀ ਨੌਕਰੀਆਂ ਦੀ ਭਰਤੀ ਦੇ ਲਈ ਵੱਡੀ ਰਾਹਤ ਵਾਲੀ ਖਬਰ ਹੈ, ਕਿਉਂਕਿ 2 ਸਾਲ ਦੇ ਵਾਧੇ ਦੇ ਨਾਲ ਕਈ ਲੋਕਾਂ ਨੂੰ ਹੁਣ ਫਾਇਦਾ ਹੋਣ ਜਾ ਰਿਹਾ ਹੈ। ਇਸ ਦੇ ਨਾਲ ਨਾਲ ਬੀਜ ਐਕਟ ਦੇ ਵਿੱਚ ਵੀ Punjab ਸਰਕਾਰ ਦੇ ਵੱਲੋਂ ਸੋਧ ਕੀਤੀ ਗਈ ਹੈ। ਸੋ ਦੱਸ ਦਈਏ ਕਿ Cabinet Meeting ਦੇ ਵਿੱਚ ਇਹ ਗੱਲ ਉੱਠਦੀ ਹੈ, ਘਟੀਆ ਬੀਜ ਮਾਰਕੀਟਿੰਗ ਕਰਨ ਵਾਲਿਆਂ ਦੇ ਉੱਤੇ ਸਖਤਾਈ ਕਰਨ ਦੀ ਵੀ ਗੱਲ ਸਾਹਮਣੇ ਆਉਂਦੀ ਹੈ ਅਤੇ ਜੁਰਮਾਨਾ ਲਗਾਉਣ ਦੇ ਉੱਤੇ ਵੀ ਫੈਸਲਾ ਲੈ ਲਿੱਤਾ ਜਾਂਦਾ ਹੈ। ਸੋ ਅੱਜ ਇੱਕ ਹੋਰ ਵੱਡੇ ਮੁੱਦੇ ਦੇ ਉੱਤੇ ਮੋਹਰ ਲਗਾ ਦਿੱਤੀ ਹੈ Punjab ਕੈਬਨਿਟ ਨੇ। ਬੀਜ ਐਕਟ 1966 ਦੇ ਵਿੱਚ ਸੋਧ ਕੀਤੀ ਹੈ। ਮੰਤਰੀ ਹਰਪਾਲ ਚੀਮਾ ਨੇ ਜੋ ਕਿ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ Punjab ਦੇ ਕਿਸਾਨਾਂ ਦੀ ਇਹ ਮੰਗ ਸੀ, ਲੰਬੇ ਸਮੇਂ ਤੋਂ Punjab ਦੇ ਕਿਸਾਨਾਂ ਦੀ ਮੰਗ ਨੂੰ ਪੂਰਾ ਕੀਤਾ ਗਿਆ ਹੈ ਕਿ ਮਾਰਕੀਟ ਦੇ ਵਿੱਚ ਘਟੀਆ ਬੀਜ ਆਉਂਦੇ ਨੇ ਔਰ ਇਹਨਾਂ ਘਟੀਆ ਬੀਜਾਂ ਕਰਕੇ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਵੈ ਔਰ ਇਹਨਾਂ ਖਿਲਾਫ ਕਾਰਵਾਈ ਦੀ ਮੰਗ ਅਕਸਰ ਕਿਸਾਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਸੋ ਹੁਣ ਇਸ ਮੰਗ ਦੇ ਉੱਤੇ ਵੀ ਮੋਹਰ ਲਗਾ ਦਿੱਤੀ ਹੈ Punjab ਸਰਕਾਰ ਦੇ ਵੱਲੋਂ। ਹੁਣ ਘਟੀਆ ਬੀਜ ਵੇਚਣ ਵਾਲੇ, ਮਾਰਕੀਟਿੰਗ ਕਰਨ ਵਾਲਿਆਂ ਦੇ ਖਿਲਾਫ ਵੱਡੇ ਪੱਧਰ ਦੇ ਉੱਤੇ ਕਾਰਵਾਈ ਹੁੰਦੀ ਦਿਖਾਈ ਦੇ ਸਕਦੀ ਹੈ। ਜੋ ਉਤਪਾਦਕ ਨੇ, ਉਹਨਾਂ ਵੱਲੋਂ ਅਪਰਾਧ ਜੇਕਰ ਇਹ ਕੀਤਾ ਜਾਂਦਾ ਹੈ ਤਾਂ 1 ਤੋਂ 2 ਸਾਲ ਦੀ ਸਜ਼ਾ ਕੀਤੀ ਜਾ ਸਕਦੀ ਹੈ ਤੇ 5 ਲੱਖ ਰੁਪਏ ਤੱਕ ਦਾ ਜੁਰਮਾਨਾ ਵੀ ਹੋ ਸਕਦਾ ਹੈ। ਸੋ ਉਤਪਾਦਕ ਦੂਸਰੀ ਵਾਰ ਅਜਿਹਾ ਅਪਰਾਧ ਜੇਕਰ ਕਰਦੇ ਨੇ, ਜੇਕਰ ਮੁੜ ਤੋਂ ਜੋ ਮਾਰਕੀਟ ਦੇ ਵਿੱਚ ਘਟੀਆ ਬੀਜਾਂ ਦੀ ਮਾਰਕੀਟਿੰਗ ਕਰਦੇ ਨੇ, ਵੇਚਦੇ ਨੇ, ਤਾਂ ਸਜ਼ਾ ਹੋਰ ਵੀ ਜ਼ਿਆਦਾ ਸਖਤ ਹੋ ਜਾਵੇਗੀ। 1 ਤੋਂ 2 ਸਾਲ ਦੀ ਸਜ਼ਾ ਨੂੰ ਜੇਕਰ ਦੁਬਾਰਾ ਅਜਿਹਾ ਕੰਮ ਕਰਦੇ ਨੇ ਤਾਂ 2 ਤੋਂ 3 ਸਾਲ ਦੀ ਸਜ਼ਾ ਹੋ ਜਾਵੇਗੀ ਤੇ ਜੁਰਮਾਨਾ ਵੇ ਜੋ ਕਿ ਸਿੱਧਾ 5 ਲੱਖ ਤੋਂ 50 ਲੱਖ ਤੋਂ ਰੁਪਏ ਤੱਕ ਦਾ ਲਗਾ ਦਿੱਤਾ ਜਾਵੇਗਾ। ਸੋ ਹੁਣ ਡੀਲਰਾਂ ਨੂੰ ਵੀ ਸਜ਼ਾ ਦਿੱਤੀ ਜਾਵੇਗੀ ਬੀਜ ਦੇ ਲਈ, ਜੋ ਘਟੀਆ ਮਾਰਕੀਟਿੰਗ ਕਰ ਰਹੇ ਨੇ। ਜੇਕਰ ਕੋਈ ਡੀਲਰ ਜਾਂ ਵਿਅਕਤੀ ਇਹ ਅਪਰਾਧ ਕਰਦਾ ਹੈ ਤਾਂ 6 ਮਹੀਨਿਆਂ ਦੀ ਸਜ਼ਾ, 1 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, 1 ਲੱਖ ਤੋਂ 5 ਲੱਖ ਤੱਕ ਜੁਰਮਾਨਾ ਹੋ ਸਕਦਾ ਹੈ ਔਰ ਸਜ਼ਾ ਦੇ ਵਿੱਚ ਜੇਕਰ ਇਹ ਦੋਸ਼ ਦੁਬਾਰਾ ਕੀਤਾ ਜਾਵੇ ਤਾਂ ਵਾਧਾ ਹੋ ਸਕਦਾ ਹੈ। 2 ਸਾਲ ਦੀ ਸਜ਼ਾ ਹੋ ਸਕਦੀ ਹੈ, ਜੁਰਮਾਨਾ 10 ਲੱਖ ਤੱਕ ਦਾ ਹੋ ਸਕਦਾ ਹੈ। ਸੋ ਇਹ ਜਾਣਕਾਰੀ ਸਾਂਝੀ ਕੀਤੀ ਹੈ। ਅੱਜ Punjab ਕੈਬਨਿਟ ਦੀ ਮੀਟਿੰਗ ਹੋਈ ਹੈ, ਜੋ ਹਰਪਾਲ ਚੀਮਾ ਕੈਬਨਿਟ ਮੰਤਰੀ, ਉਹਨਾਂ ਵੱਲੋਂ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ। ਇਸ ਮੀਟਿੰਗ ਦੇ ਵਿੱਚ ਕਈ ਵੱਡੇ ਫੈਸਲੇ ਲਿੱਤੇ ਗਏ ਨੇ ਔਰ ਇਹਨਾਂ ਫੈਸਲਿਆਂ ਦੇ ਵਿੱਚ ਹੁਣ ਆਮ ਲੋਕਾਂ ਦਾ ਹੋਰ ਵੀ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਗਰੁੱਪ ਡੀ ਦੇ ਮੁਲਾਜ਼ਮ ਨੇ ਜੋ, ਉਹਨਾਂ ਨੂੰ ਵੀ ਫਾਇਦਾ ਹੋਵੇਗਾ। ਜੋ ਨਵੀਂ ਭਰਤੀਆਂ ਨੇ, ਉਮਰ ਯੋਗਤਾ ਹੈ ਜੋ ਕਾਫੀ ਜ਼ਿਆਦਾ ਵਧਾ ਦਿੱਤੀ ਗਈ ਹੈ। 2 ਸਾਲ ਦਾ ਫਰਕ ਕਈ ਲੋਕਾਂ ਨੂੰ ਇੱਕ ਨਵਾਂ ਮੌਕਾ ਦੇਵੇਗਾ ਅਤੇ ਬੀਜ ਐਕਟ ਦੇ ਲੰਬੇ ਸਮੇਂ ਤੋਂ ਹੋ ਰਹੀ ਮੰਗ ਨੂੰ ਲੈ ਕੇ ਕਿਸਾਨਾਂ ਦੀ ਇਸ ਮੰਗ ਨੂੰ ਵੀ ਅੱਜ ਪੂਰਾ ਕਰ ਦਿੱਤਾ ਗਿਆ ਹੈ।